ਮੋਨੂ ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। 10,000 ਰੁਪਏ ਦੀ ਕੱਪੜੇ ਦੀ ਖਰੀਦ ਤੇ ਟਰੋਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਫੈਂਸੀ ਕਢਾਈ ਵਾਲੇ ਸੂਟ ਪਾ ਕੇ ਆ ਗਏ ਜੀ। ਫੈਂਸੀ ਕਢਾਈ ਵਾਲੇ ਬਰੀ ਵਾਲੇ ਸੂਟ, ਫੈਂਸੀ ਕਢਾਈ ਵਾਲੇ ਬਰੀ ਵਾਲੇ ਸੂਟ ਆ ਗਏ ਜੀ। ਚਮਚਮਾਉਂਦੇ ਸੂਟ, ਬਾਜ਼ਾਰ ਦਾ ਰੇਟ ਹੋਵੇ 2000 ਹੋਵੇ 2200, ਅਸੀਂ ਦੇਣਾ 990 ਰੁਪਏ। 990 ਰੁਪਏ ਦੇ ਵਿੱਚ ਫੈਂਸੀ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਸੇਲ ਮੇਲੇ ਦੇ ਤੇ ਲਾਤੇ ਜੀ ਸੂਟ ਫੈਂਸੀ ਸੇਲ ਮੇਲੇ ਤੇ। ਸੇਲ ਮੇਲੇ ਤੇ ਲਾਤੇ ਫੈਂਸੀ ਸੂਟ ਜੀ, ਬਰੀਆਂ ਵਾਲੇ ਸੂਟ ਸੇਲ ਮੇਲੇ ਤੇ ਲਾਤੇ ਜੀ। ਫੈਂਸੀ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਭਾਰੀ ਸੇਲ ਮੇਲਾ 990 ਰੁਪਏ। ਬਾਜ਼ਾਰ ਦਾ ਰੇਟ ਹੋਵੇ 2000 ਹੋਵੇ 2200, 990 ਰੁਪਏ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਜੀ, 990 ਰੁਪਏ। ਬਰਬਰੀ ਦਾ ਸੂਟ ਆ ਗਿਆ ਜੀ, ਨਵਾਂ ਵੇਸ, ਨਵਾਂ ਕੱਪੜਾ, ਬਰਬਰੀ ਦਾ ਸੂਟ, ਨਾਲ ਹੈਵੀ ਦੁਪੱਟਾ, ਨਾਲ ਹੈਵੀ ਕੱਟ ਵਰਕ ਦੁਪੱਟਾ ਹੈ ਜੀ। ਇਹਦਾ ਵੀ ਰੇਟ ਘਟਾ ਕੇ 2000 2200 ਵਾਲਾ 990 ਰੁਪਏ ਕਰਤਾ ਜੀ। 990 ਰੁਪਏ ਦੇ ਵਿੱਚ ਭਾਰੀ ਸੂਟਾਂ ਦਾ ਭਾਰੀ ਸੇਲ ਮੇਲਾ ਮੋਨੂ ਕਲਾਥ ਹਾਊਸ ਤੇ ਲੱਗ ਚੁੱਕੀ ਹੈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ, 990 ਰੁਪਏ। 990 ਰੁਪਏ ਦੇ ਵਿੱਚ ਫੈਂਸੀ ਭਾਰੀ ਸੂਟਾਂ ਦਾ ਭਾਰੀ ਸੇਲ ਮੇਲਾ, ਮੋਨੂ ਕਲਾਥ ਹਾਊਸ, ਬੱਸ ਸਟੈਂਡ ਰੋਡ, ਨੇੜੇ ਰਾਮੇਵਾਲਾ ਹਸਪਤਾਲ, ਮੌੜ ਮੰਡੀ।